Punjabi singer R Nait ਦਾ ਲਾਈਵ ਸ਼ੋਅ ਚੱਲ ਰਿਹਾ ਸੀ ਤਾਂ ਸ਼ੋਅ ਦੇਖਣ ਆਏ ਮੁੰਡਿਆਂ ਵਿੱਚੋਂ ਇੱਕ ਮੁੰਡੇ ਨੇ ਵਗਾਹ ਕੇ R Nait ਤੇ ਫੋਨ ਮਾਰਿਆ, ਜੋ ਸਿੱਧਾ R Nait ਦੇ ਗਿੱਟੇ ਤੇ ਜਾ ਲੱਗਿਆ। ਫੋਨ ਚੁੱਕ R Nait ਨੇ ਮੁੰਡੇ ਨੂੰ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਜਵਾਬ ਦਿੱਤਾ। ਵੀਡੀਓ ਵਧੀਆ ਲੱਗੇ ਤਾਂ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ।
ਪਤੰਦਰਾ, ਜਿੰਨੇ ਜ਼ੋਰ ਨਾਲ ਗਿੱਟੇ ਤੇ ਫੋਨ ਮਾਰਿਆ ਨਾ, ਫੋਨ ਤੇਰਾ ਦੇਣਾ ਬਣਦਾ ਨਹੀਂ। ਆ ਫੋਨ ਕਿਹੜਾ? 13? ਨਹੀਂ ਨਹੀਂ, 13 ਸੀਰੀਜ਼, 13 ਨਹੀਂ, ਮੈਂ ਕਹਿ ਰਿਹਾ 13, 12। ਆ ਹੁਣ ਫੋਨਾਂ ਦੀ ਵੀ ਕਹਾਣੀ ਸੁਣਾਉਣ ਲੱਗਿਆ ਤੁਹਾਨੂੰ। ਜਦੋਂ ਫੋਨ ਪਿੱਛੇ 16 ਆਇਆ ਸੀ, ਕਿਹਦੇ ਕਿਹਦੇ ਕੋਲ ਆ? ਜਦੋਂ 16 ਰਿਲੀਜ਼ ਹੋਇਆ, 15, 14, 13, 12, ਇਹ ਫੋਨ ਸਸਤੇ ਹੋ ਗਏ। ਸੇਮ ਬੰਦਿਆਂ ਦਾ ਹਾਲ ਹੈ ਇੱਥੇ ਜ਼ਿੰਦਗੀ ਦੇ ਵਿੱਚ, ਜਦੋਂ ਕੋਈ ਨਵਾਂ ਆ ਗਿਆ, ਪੁਰਾਣਾ ਗਿਆ। ਲੈ ਫਿਰ ਕਹਿੰਦਾ, ਹਾਏ ਉਹ ਵੀ ਸੀਗਾ ਟਾਈਮ ਕਦੇ ਦਿਲਾਂ ਮੇਰੇ ਓਏ, ਜਦੋਂ ਗੁੱਡੀ ਸੀ ਪਿਆਰਾਂ ਵਾਲੀ ਲਾਉਂਦੀ ਤੁਣਕੇ। ਹਾਏ ਹੁਣ ਉਹਨੂੰ ਨੀਂਦ ਖੌਰੇ ਕਿੱਦਾਂ ਆਉਂਦੀ ਹੋਣੀ, ਜਿਹੜੀ ਸੌਂਦੀ ਸੀਗੀ ਸਾਹਾਂ ਦੀ ਆਵਾਜ਼ ਸੁਣ ਕੇ। ਆ ਡਾਰਲਿੰਗ, ਇਹਦਾ ਲੌਕ ਲੱਗ ਗਿਆ, ਮੈਨੂੰ ਪਾਸਵਰਡ ਫਿਰ ਦੱਸੇਂਗਾ? ਕਿੰਨਾ? ਆ ਖੋਲ ਕੇ, ਖੋਲ ਕੇ ਦੇ ਦੇਣਾ। 100 ਪ੍ਰਾਈਵੇਸੀ ਹੁੰਦੀ ਅੱਜ ਕੱਲ ਭਰਾਵਾ। ਹਾਏ, ਹੁਣ ਉਹਨੂੰ ਨੀਂਦ ਖੌਰੇ ਕਿੱਦਾਂ ਆਉਂਦੀ। I love you too, love you too, love you too. ਹੁਣ ਉਹਨੂੰ ਨੀਂਦ ਖੌਰੇ ਕਿੱਦਾਂ ਆਉਂਦੀ ਹੋਣੀ, ਜਿਹੜੀ ਸੌਂਦੀ ਸੀਗੀ ਸਾਹਾਂ ਦੀ ਆਵਾਜ਼ ਸੁਣ ਕੇ। ਉਹ ਦਿਲ ਆਪ ਦੁਖੀ ਹੁੰਨਾ, ਨਾਲ ਮੈਨੂੰ ਵੀ ਰਵਾਉਂਦਾ। ਇਹਦੇ ਲਈ ਵੀ ਤਾੜੀ ਮਾਰੋ ਯਾਰ। ਕੋਈ ਨਾ ਪੁੱਤ, ਇਹ ਨਾ ਜਾਣ ਵੀ ਫੋਨ ਛੋਟਾ, ਦਿਲ ਵੱਡਾ ਹੋਣਾ ਚਾਹੀਦਾ। ਹਾਏ ਆਪ ਦੁਖੀ ਹੁੰਨਾ, ਨਾਲ ਮੈਨੂੰ ਵੀ ਰਵਾਉਣਾ। ਆ ਜਦੋਂ ਤੇਰੇ ਸੀਨੇ ਤੇ ਖਰੋਚ ਹੁੰਦੀ ਐ। ਅੱਜ ਕੱਲ ਇਨਸਾਨਾਂ ਦਾ ਹਾਲ ਇਹੀ ਹੋਇਆ ਹੋਇਆ। ਕੀ ਕਹਿੰਦਾ? ਘਟ ਜਾਂਦੀ ਐ ਪੁਰਾਣਿਆਂ ਦੀ ਵੈਲਿਊ ਪਾਗਲਾ ਓਏ ਇੱਥੇ, ਜਦੋਂ ਕੋਈ ਨਵੀਂ ਚੀਜ਼ ਲਾਂਚ ਹੁੰਦੀ ਐ। ਜਾਂਦੀ ਐ ਪੁਰਾਣਿਆਂ ਦੀ ਵੈਲਿਊ ਪਾਗਲਾ ਓਏ ਇੱਥੇ।